ਤਹਿਤ, ਇਸ ਮੁਹਿੰਮ ਦੇ ਤਹਿਤ ਜਿਹੜੀ ਆ ਇੱਕ ਸਹੁੰ ਖਾਵਾਂਗੇ ਸਾਰੇ ਜਣੇ ਰਲ ਕੇ, ਤੇ ਆਪਣੇ ਇਸ ਸਹੁੰ ਚੁੱਕ ਸਮਾਗਮ ਦੇ ਵਿੱਚ ਤੁਸੀਂ ਸਾਰੇ ਆਏ, ਮੈਂ ਤੁਹਾਨੂੰ ਬੇਨਤੀ ਕਰਾਂਗਾ ਕਿ ਇਹ ਸਹੁੰ ਜਿਹੜੀ ਆਪਾਂ ਖੜੇ ਹੋ ਕੇ ਖਾਈਏ, ਪਰਮਾਤਮਾ ਨੂੰ ਹਾਜ਼ਰ ਨਾਜ਼ਰ। ਮੈਂ ਇੱਕ ਬੀਡੀਸੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ ਜਾਂ ਖਾਂਦੀ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ ਆਪਣੇ ਪਿੰਡ ਜਾਂ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ, ਆਪਣੇ ਵਾਰਡ ਵਿੱਚ ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ। ਮੇਰੇ ਵਾਰਡ ਵਿੱਚ ਜੋ ਵੀ ਨਸ਼ਾ ਕਰਦੇ ਹਨ, ਮੈਂ ਨਾਲ ਹੀ ਸਾਹਿਬ ਦੇ ਜਗਰਾਉਂ ਦੇ ਵੀ ਅਸੀਂ ਜਿਹੜੇ ਸਾਡੇ ਲੀਡਰ ਸਾਹਿਬਾਨਾਂ ਨੇ ਤੇ ਮੈਂਬਰਾਂ ਨੇ ਕਿ ਅਸੀਂ ਨਾ ਤੇ ਨਸ਼ਾ ਤਸਕਰਾਂ ਨੂੰ ਜਿਹੜਾ ਉਹਨਾਂ ਨੂੰ ਫੜ ਕੇ ਤੇ ਜੂਨ ਦੇ ਮਹੀਨੇ ਪਿੰਡ ਪਿੰਡ ਜਾਵਾਂਗੇ ਤੇ ਹਰ ਸਾਡੇ ਵੀਡੀਸੀ ਮੈਂਬਰ ਬਣਾਏ ਗਏ ਜਿਨ੍ਹਾਂ ਨੇ ਅੱਜ ਸਹੁੰ ਚੱਕੀ ਹੈ, ਜਿਹੜੇ ਪਿੰਡ ਪਿੰਡ ਜਾ ਕੇ, ਵਾਰਡ ਵਾਰਡ, ਗਲੀ ਗਲੀ ਘੁੰਮ ਕੇ ਜੇ ਕੋਈ ਲੱਗਦਾ ਵੀ ਹੈ ਵੀ ਨਸ਼ਾ ਤਸਕਰ ਆ ਰਿਹਾ ਤੇ ਉਹਨੂੰ ਪੁਲਿਸ ਦੇ ਹਵਾਲੇ ਕਰਾਂਗੇ, ਕਿਉਂਕਿ ਪੰਜਾਬ ਪੁਲਿਸ ਨੇ ਬਹੁਤ ਵਧੀਆ ਰੋਲ ਜਿਹੜਾ ਅਦਾ ਕੀਤਾ।
ਨਸ਼ੇ ਦੀ ਜਿਹੜੀ ਹੈ ਚੈਨ ਉਹ ਟੁੱਟ ਚੁੱਕੀ ਹੈ। ਇਹ ਨੌਜਵਾਨ ਹੁਣ ਬਦਲਦੇ ਰੂਪ ਵਿੱਚ ਨਸ਼ਾ ਲੱਭਣਗੇ, ਪਰ ਇਹਨਾਂ ਨੂੰ ਆਪਾਂ ਇਸ ਨਸ਼ੇ ਦੀ ਦਲਦਲ ਤੋਂ ਬਚਾਉਣਾ। ਕੋਸ਼ਿਸ਼ ਕਰੀਏ ਕਿ ਆਪਾਂ ਇਹਨਾਂ ਨੂੰ ਹਸਪੀਟਲਾਂ 'ਚ ਜਾਂ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ, ਜਿਹਦੇ ਵਿੱਚ ਖੰਨਾ, ਜਗਰਾਉਂ ਤੇ ਪੁਲਿਸ ਕਮਿਸ਼ਨਰ ਲੁਧਿਆਣਾ ਦੇ ਸਮੁੱਚੇ ਹੀ ਵਲੰਟੀਅਰ ਸਾਹਿਬਾਨਾਂ ਨੇ, ਐਮਐਲਏ ਸਾਹਿਬਾਨਾਂ ਨੇ, ਈਵਨ ਜਿਹੜੇ ਕੋਆਰਡੀਨੇਟਰ ਨਸ਼ਾ ਛੁਡਾਊ ਮੁਹਿੰਮ ਦੇ ਤਹਿਤ ਨਿਯੁਕਤ ਕਰੇ ਨੇ, ਉਹਨਾਂ ਨੇ ਤੇ ਪੰਚਾਂ ਸਰਪੰਚਾਂ ਨੇ, ਕੌਂਸਲਰਾਂ ਨੇ ਸੰਯੁਕਤ ਰੂਪ ਵਿੱਚ ਇੱਕ ਕਸਮ ਚੱਕੀ ਹੈ ਸਰਦਾਰ ਹਰਦੀਪ ਸਿੰਘ ਮੁੰਡੀਆ ਜਿਹੜੇ ਕੈਬਨਿਟ ਮੰਤਰੀ ਨੇ, ਉਹਨਾਂ ਦੀ ਅਗਵਾਈ ਵਿੱਚ ਕਿ ਅਸੀਂ ਨਾ ਨਸ਼ਾ ਕਰਾਂਗੇ, ਨਾ ਨਸ਼ਾ ਕਿਸੇ ਨੂੰ ਵੇਚਣ ਦਿਆਂਗੇ। ਅਗਰ ਕੋਈ ਨਸ਼ਾ ਕਰਦਾ, ਉਹਨੂੰ ਕੋਸ਼ਿਸ਼ ਕਰਾਂਗੇ ਵੀ ਨਸ਼ਾ ਛੁਡਾਊ ਕੇਂਦਰਾਂ 'ਚ ਦਾਖਲ ਕਰਾ ਕੇ ਨਵੀਂ ਜ਼ਿੰਦਗੀ ਜਿਉਣ ਦਾ ਮੌਕਾ ਦਿਆਂਗੇ।